ਅਮਰੀਕੀ ਗਵਰਨਮੈਂਟ ਦੇ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਆਪਣੇ ਨਾਗਰਿਕਾਂ ਦੇ ਲਈ। ਅਮਰੀਕਾ ਦੀ ਗਵਰਨਮੈਂਟ ਨੇ ਕਿਹਾ ਹੈ ਕਿ ਭਾਰਤ ਦੇ ਇਹਨਾਂ ਇਲਾਕਿਆਂ ਦੇ ਵਿੱਚ ਨਾ ਜਾਇਆ ਜਾਵੇ। ਅਮਰੀਕਾ ਨੇ ਭਾਰਤ ਦੇ ਕੁਝ ਸੂਬਿਆਂ ਦੇ ਵਿੱਚ ਨਾ ਜਾਣ ਦੀ ਸਲਾਹ ਆਪਣੇ ਨਾਗਰਿਕਾਂ ਨੂੰ ਦਿੱਤੀ ਹੈ। ਸੋ ਐਡਵਾਈਜ਼ਰੀ ਦੇ ਵਿੱਚ ਕਿਹਨਾਂ ਸੂਬਿਆਂ ਦੀ ਗੱਲ ਕੀਤੀ ਗਈ ਹੈ, ਕਿਹੜੀ ਕਿਹੜੀ ਐਸੀਆਂ ਥਾਵਾਂ ਨੇ ਜਿੱਥੇ ਕਿ ਨਾ ਜਾਣ ਦੀ ਸਲਾਹ ਹੈ ਜੋ ਕਿ ਅਮਰੀਕੀ ਗਵਰਨਮੈਂਟ ਨੇ ਆਪਣੇ ਨਾਗਰਿਕਾਂ ਨੂੰ ਦਿੱਤੀ ਹੈ। ਸੋ ਦੱਸ ਦਈਏ ਕਿ ਅਮਰੀਕਾ ਦਾ ਕਹਿਣਾ ਹੈ ਕਿ ਭਾਰਤ ਅਤੇ ਪਾਕਿਸਤਾਨ ਦੇ ਸਰਹੱਦੀ ਇਲਾਕਿਆਂ ਦੇ ਵਿੱਚ ਨਾ ਜਾਇਆ ਜਾਵੇ। ਇਸ ਦੇ ਨਾਲ ਨਾਲ ਜੰਮੂ ਕਸ਼ਮੀਰ ਦੇ ਇਲਾਕੇ ਤੇ ਮੱਧ ਪੂਰਬੀ ਇਲਾਕੇ, ਮਣੀਪੁਰ ਦੇ ਇਲਾਕਿਆਂ ਦੇ ਵਿੱਚ ਨਾ ਜਾਣ ਦੀ ਸਲਾਹ ਹੈ ਜੋ ਦਿੱਤੀ ਗਈ ਹੈ। ਦੱਸ ਦਈਏ ਕਿ ਅਮਰੀਕੀ ਸਰਕਾਰ ਦਾ ਕਹਿਣਾ ਹੈ ਕਿ ਭਾਰਤ ਦੇ ਇਹਨਾਂ ਇਲਾਕਿਆਂ ਦੇ ਵਿੱਚ ਮਾਹੌਲ ਤਣਾਅਪੂਰਨ ਹੈ। ਭਾਰਤ ਦੇ ਇਹਨਾਂ ਇਲਾਕਿਆਂ ਦੇ ਵਿੱਚ ਹਿੰਸਾ ਦਾ ਮਾਹੌਲ ਹੋਣ ਦੀ ਸੰਭਾਵਨਾ ਹੈ, ਹਿੰਸਾ ਹੋਣ ਦੀ ਸੰਭਾਵਨਾ ਹੈ, ਹਥਿਆਰਬੰਦ ਹਿੰਸਾ ਹੋਣ ਦੀ ਵੀ ਗੱਲ ਹੈ ਜੋ ਅਮਰੀਕੀ ਸਰਕਾਰ ਦੇ ਵੱਲੋਂ ਕਹੀ ਗਈ ਹੈ। ਸੋ ਦੱਸ ਦਈਏ ਕਿ ਜੰਮੂ ਕਸ਼ਮੀਰ ਦੇ ਵਿੱਚ ਉਹਨਾਂ ਨੇ ਲੇਹ ਲਦਾਖ ਦੇ ਇਲਾਕਿਆਂ ਨੂੰ ਛੱਡ ਕੇ ਬਾਕੀ ਇਲਾਕਿਆਂ ਦੇ ਵਿੱਚ ਨਾ ਜਾਣ ਦੀ ਸਲਾਹ ਦਿੱਤੀ ਹੈ ਅਤੇ ਕਿਹਾ ਹੈ ਕਿ ਇਹਨਾਂ ਇਲਾਕਿਆਂ ਦੇ ਵਿੱਚ ਅੱਤਵਾਦ ਦਾ ਖਤਰਾ ਬੇਹੱਦ ਜ਼ਿਆਦਾ ਹੈ, ਹਥਿਆਰਬੰਦ ਹਿੰਸਾ ਹੋਣ ਦਾ ਕਾਫੀ ਖਤਰਾ ਹੈ, ਇਸ ਦੇ ਨਾਲ ਨਾਲ ਸਿਵਲ ਹਿੰਸਾ ਹੋਣ ਦਾ ਵੀ ਖਤਰਾ ਹੈ ਉਹਨਾਂ ਦੇ ਵੱਲੋਂ ਦੱਸਿਆ ਗਿਆ ਹੈ। ਇਸ ਕਰਕੇ ਉਹਨਾਂ ਨੇ ਜੰਮੂ ਕਸ਼ਮੀਰ ਦੇ ਇਲਾਕਿਆਂ ਦੇ ਵਿੱਚ ਆਪਣੇ ਨਾਗਰਿਕਾਂ ਨੂੰ ਨਾ ਜਾਣ ਦੀ ਸਲਾਹ ਹੈ ਦਿੱਤੀ, ਐਡਵਾਈਜ਼ਰੀ ਹੈ ਜਾਰੀ ਕੀਤੀ ਹੈ। ਇਸ ਦੇ ਨਾਲ ਨਾਲ ਮੱਧ ਭਾਰਤ ਦੇ ਇਲਾਕੇ, ਮਹਾਰਾਸ਼ਟਰ ਦੇ ਕੁਝ ਇਹੋ ਜਿਹੇ ਇਲਾਕੇ ਜੋ ਕਿ ਕਾਫੀ ਦਿਹਾਤੀ ਇਲਾਕੇ ਨੇ, ਉਹਨਾਂ ਵਿੱਚ ਨਾ ਜਾਣ ਦੀ ਸਲਾਹ ਦਿੱਤੀ ਹੈ। ਇਸ ਦਾ ਹਵਾਲਾ ਦਿੰਦਿਆਂ ਹੋਇਆ ਅਮਰੀਕੀ ਸਰਕਾਰ ਨੇ ਕਿਹਾ ਕਿ ਉਹਨਾਂ ਕੋਲ ਐਮਰਜੈਂਸੀ ਸੇਵਾਵਾਂ ਬੜੀਆਂ ਸੀਮਿਤ ਨੇ। ਕੁਝ ਅਜਿਹੇ ਇਲਾਕੇ ਨੇ ਜੋ ਕਿ ਭਾਰਤ ਦੇ ਮੱਧ ਭਾਰਤ ਦੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਜੋ ਐਮਰਜੈਂਸੀ ਸੇਵਾਵਾਂ ਪਹੁੰਚਣ ਦੇ ਲਈ ਅਮਰੀਕਾ ਵੈ ਜੋ ਬੇਹੱਦ ਕਾਮਯਾਬ ਨਹੀਂ ਹੋ ਸਕਦਾ। ਇਸ ਕਰਕੇ ਉਹਨਾਂ ਇਲਾਕਿਆਂ ਦੇ ਵਿੱਚ ਵੀ ਨਾ ਜਾਣ ਦੀ ਸਲਾਹ ਹੈ ਐਡਵਾਈਜ਼ਰੀ ਦੇ ਵਿੱਚ ਦਿੱਤੀ ਗਈ ਹੈ। ਇਸ ਦੇ ਨਾਲ ਹੁਣ ਮਣੀਪੁਰ ਦੀ ਗੱਲ ਕਰਦੇ ਹਾਂ। ਮਣੀਪੁਰ ਦੇ ਵਿੱਚ ਹਿੰਸਾ ਨੂੰ ਦੇਖਦਿਆਂ ਹੋਇਆ ਉਹਨਾਂ ਨੇ ਮਨਾ ਕੀਤਾ ਵੈ ਕਿ ਆਪਣੇ ਨਾਗਰਿਕ, ਜੋ ਕਿ ਅਮਰੀਕਾ ਦੇਸ਼ ਦੇ ਨਾਗਰਿਕ, ਭਾਰਤ ਦੇ ਮਣੀਪੁਰ ਹਿੱਸੇ ਦੇ ਵਿੱਚ ਨਾ ਜਾਣ। ਇਸ ਦੇ ਨਾਲ ਨਾਲ ਜੋ ਬਾਰਡਰ ਏਰੀਆਜ਼ ਨੇ, ਭਾਰਤ ਅਤੇ ਪਾਕਿਸਤਾਨ ਦੀ ਸੀਮਾ ਦੇ ਇਲਾਕੇ ਨੇ, ਇਹਨਾਂ ਇਲਾਕਿਆਂ ਦੇ ਵਿੱਚ ਵੀ ਨਾ ਜਾਣ ਦੀ ਐਡਵਾਈਜ਼ਰੀ ਹੈ ਜੋ ਜਾਰੀ ਕੀਤੀ ਹੈ। ਸੋ ਇਹ ਐਡਵਾਈਜ਼ਰੀ ਹੈ ਜੋ ਕਿ ਅਮਰੀਕਾ ਦੇ ਜੋ ਵਿਦੇਸ਼ ਵਿਭਾਗ ਹੈ ਜਿਨ੍ਹਾਂ ਨੇ ਇਹ ਐਡਵਾਈਜ਼ਰੀ ਜਾਰੀ ਕੀਤੀ ਹੈ ਤੇ ਆਪਣੇ ਨਾਗਰਿਕਾਂ ਨੂੰ ਇਹਨਾਂ ਥਾਵਾਂ ਤੇ ਨਾ ਜਾਣ ਦੀ ਸਲਾਹ ਹੈ ਦਿੱਤੀ ਗਈ ਹੈ। ਸੋ ਇਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਇਹਨਾਂ ਥਾਵਾਂ ਤੇ ਹਿੰਸਾ ਹੋਣ ਦਾ ਖਤਰਾ ਹੈ, ਹਥਿਆਰਬੰਦ ਹਿੰਸਾ ਹੋਣ ਦਾ ਖਤਰਾ ਹੈ, ਇਸ ਦੇ ਨਾਲ ਸਿਵਲ ਹਿੰਸਾ ਹੋਣ ਦਾ ਖਤਰਾ ਹੈ, ਅੱਤਵਾਦ ਦਾ ਖਤਰਾ ਹੈ ਅਤੇ ਇਸ ਦੇ ਨਾਲ ਨਾਲ ਅਖੀਰ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਅਜਿਹੇ ਇਲਾਕਿਆਂ ਦੇ ਵਿੱਚ ਨਾ ਜਾਇਆ ਜਾਵੇ ਜਿੱਥੇ ਨਕਸਲਵਾਦ ਐਕਟੀਵੇਟ ਹੈ। ਜੇਕਰ ਨਕਸਲਵਾਦ ਐਕਟੀਵੇਟ ਹੈ ਤੇ ਉਹਨਾਂ ਇਲਾਕਿਆਂ ਦੇ ਵਿੱਚ ਨਾ ਜਾਣ ਦੀ ਸਲਾਹ ਦਿੱਤੀ ਗਈ ਹੈ। ਸੋ ਭਾਰਤ ਦੇ ਕਾਫੀ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਅਮਰੀਕਾ ਨੇ ਕਿਹਾ ਕਿ ਆਪਣੇ ਨਾਗਰਿਕਾਂ ਨੂੰ ਕਿ ਨਾ ਜਾਇਆ ਜਾਵੇ, ਆਪਣੇ ਆਪ ਨੂੰ ਇਹਨਾਂ ਇਲਾਕਿਆਂ ਤੋਂ ਦੂਰ ਰੱਖਣ ਦੀ ਸਲਾਹ ਹੈ ਜੋ ਦਿੱਤੀ ਗਈ ਹੈ। ਸੋ ਅਮਰੀਕਾ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਸ ਵਿੱਚ ਭਾਰਤ ਦੇ ਇਹਨਾਂ ਇਲਾਕਿਆਂ ਦੇ ਵਿੱਚ ਨਾ ਜਾਣ ਦੀ ਸਲਾਹ ਹੈ ਜੋ ਕਿ ਦਿੱਤੀ ਗਈ ਹੈ।